ਹੋ ਡਮ ਡਮ ਡਮਰੂ ਵੱਜਦਾ ਹੋ ਭੋਲੇ ਸ਼ੰਕਰ ਦਾ, ਹੋ ਡਮ ਡਮ ਡਮਰੂ ਵੱਜਦਾ ਹੋ ਭੋਲੇ ਸ਼ੰਕਰ ਦਾ। ਹੋ ਤੀਨ ਲੋਕ ਦੇ ਵਿੱਚ ਵੱਜਦਾ, ਤੀਨ ਲੋਕ ਦੇ ਵਿੱਚ ਵੱਜਦਾ ਹੋ ਡਮਰੂ ਸ਼ੰਕਰ ਦਾ। ਹੋ ਡਮ ਡਮ ਡਮਰੂ, ਹੋ ਡਮ ਡਮ ਡਮਰੂ, ਹੋ ਡਮ ਡਮ ਡਮਰੂ ਵੱਜਦਾ ਹੋ ਭੋਲੇ ਸ਼ੰਕਰ ਦਾ। ਸਟਾਰਟਿੰਗ ਤੋਂ ਮੈਂ ਸਿੰਗਿੰਗ ਕਰਦਾ ਕਰਦਾ ਉਹ ਤੋਂ ਫਿਰ ਮੈਂ ਸੋਚਿਆ ਕਿ ਚਲੋ ਕੀ ਕਹਿੰਦਾ ਕਿ ਕੁਛ ਆਪਣਾ ਕੀਤਾ ਜਾਵੇ, ਹੈ ਨਾ, ਕਿਉਂਕਿ ਜੋ ਪ੍ਰੋਗਰਾਮ ਹੁੰਦੇ ਸੀ ਜ਼ਿਆਦਾਤਰ ਸੈਟਰਡੇ ਵਗੈਰਾ ਨਹੀਂ ਹੁੰਦੇ ਸੀ, ਬਾਕੀ ਦਿਨ ਮਤਲਬ ਮੌਸਮ ਘਰ ਹੀ ਹੁੰਦੇ ਸੀ।
ਜਦੋਂ ਇਹਨਾਂ ਨੇ ਸ਼ੇਅਰ ਕੀਤਾ ਕਿ ਮੈਂ ਕੁਲਚੇ ਛੋਲੇ ਵੇਚਣੇ ਆ, ਮਤਲਬ ਤੁਹਾਡੇ ਮਨ 'ਚ ਕੀ ਆਇਆ?
ਨਹੀਂ, ਮੈਂ ਸਹਿਮਤ ਇਹਨਾਂ ਨਾਲ। ਹਾਂਜੀ।
ਕਦੇ ਮਤਲਬ ਮਨਾ ਨਹੀਂ ਕੀਤਾ?
ਨਹੀਂ ਨਹੀਂ ਨਹੀਂ।
ਤੇ ਇਨ-ਲਾਜ਼ ਵਗੈਰਾ ਨੇ ਕਦੇ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਬਲਕਿ ਦੋ ਬੱਚੇ ਨੇ, ਉਹ ਹੀ ਸਾਂਭਦੇ ਨੇ ਘਰੇ।
ਠੀਕ ਲੱਗਦਾ, ਕਿੱਦਾਂ ਦਾ ਲੱਗਦਾ ਕਿ ਇੱਥੇ
ਆਪਦਾ ਕੰਮ ਹੈ, ਵਧੀਆ ਵਾ।
ਸਾਡੀ ਪੂਰੀ ਫੈਮਿਲੀ ਨੇ ਸਾਨੂੰ ਬੜੀ ਸਪੋਰਟ ਕੀਤੀ ਜੀ। ਮੇਰੇ ਸਹੁਰੇ ਪਰਿਵਾਰ ਨੇ ਹਮੇਸ਼ਾ, ਉਹਦੇ ਪਰਿਵਾਰ, ਉਹਨਾਂ ਦੇ ਪਰਿਵਾਰ ਨੇ, ਸਾਰਿਆਂ ਨੇ ਮੈਨੂੰ ਸਪੋਰਟ ਕੀਤੀ ਹੈ ਪੂਰੀ, ਤੇ ਔਰ ਮੇਰੇ ਪਰਿਵਾਰ ਨੇ ਵੀ ਮੈਨੂੰ ਸਪੋਰਟ ਪੂਰੀ ਕੀਤੀ ਹੈ, ਚਾਹੇ ਕਿਸੇ ਵੱਲੋਂ ਵੀ ਲਾ ਲਓ ਤੁਸੀਂ।
ਬੜੀ ਵਾਰੀ ਲੋਕਾਂ ਦੇ ਮੂੰਹ ਚੋਂ ਸੁਣਿਆ ਹੋਏਗਾ, ਯਾਰ ਕੰਮਕਾਰ ਛੱਡ ਦੇਣੇ ਆ, ਹੁਣ ਤਾਂ ਮੈਂ ਆਪਣਾ ਹੀ ਕੰਮ ਕਰਨਾ, ਜੋ ਆਪਣੇ ਕੰਮ ਦੇ ਵਿੱਚ ਸਕੂਨ ਆ ਮੈਨੂੰ ਕਿਤੇ ਹੋਰ ਨਹੀਂ ਮਿਲਦਾ। ਸੋ ਕਈ ਲੋਕ ਅਜਿਹੇ ਹੁੰਦੇ ਨੇ ਜਿਹੜੇ ਕਿ ਮਿਹਨਤ ਕਰਦੇ ਰਹਿੰਦੇ ਨੇ ਤੇ ਵੱਖ-ਵੱਖ ਕੰਮ ਹੈ ਜਿਹੜੇ ਕਿ ਉਹ ਅਪਣਾਉਂਦੇ ਰਹਿੰਦੇ ਨੇ ਕਿ ਕਾਸ਼ ਮੈਨੂੰ ਇਸ ਕੰਮ ਦੇ ਵਿੱਚ ਸਫਲਤਾ ਮਿਲ ਜੇ ਜਾਂ ਮੈਨੂੰ ਪਰਮਾਤਮਾ ਸਾਥ ਦੇਵੇ ਤਾਂ ਮੈਨੂੰ ਇਸ ਕੰਮ ਦੇ ਵਿੱਚ ਸਫਲਤਾ ਮਿਲ ਜੇ। ਸੋ ਅਜਿਹੀ ਇੱਕ ਜੋੜੀ ਦੀ ਕਹਾਣੀ ਜਿਹੜੀ ਕਿ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਨ੍ਹਾਂ ਵੱਲੋਂ ਜਿਹੜਾ ਕਿ ਕੁਲਚੇ ਛੋਲੇ ਵੇਚੇ ਜਾ ਰਹੇ ਨੇ। ਦੱਸ ਦਈਏ ਕਿ ਵੱਡੇ ਵੱਡੇ ਸਿੰਗਰਾਂ ਦੇ ਨਾਲ ਵੀਰ ਨੇ ਕੰਮ ਕੀਤਾ ਹੋਇਆ, ਵੱਡੇ ਵੱਡੇ ਸਿੰਗਰਾਂ ਦੇ ਫੋਨ ਅੱਜ ਵੀ ਇਹਨਾਂ ਨੂੰ ਆਉਂਦੇ ਨੇ ਅਤੇ ਕਲਾਕਾਰੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸੋਹਣਾ ਗਾ ਲੈਂਦਾ ਵੀਰ। ਔਰ ਪਰ ਇਹਨਾਂ ਦੇ ਵੱਲੋਂ ਅੱਜ ਹੈ ਜਿਹੜੇ ਕਿ ਕੁਲਚੇ ਛੋਲੇ ਵੇਚੇ ਜਾ ਰਹੇ ਨੇ ਔਰ ਇਹਨਾਂ ਦੀ ਵਾਈਫ ਵੀ ਜਿਹੜੀ ਕਿ ਨਾਲ ਹੈ। ਗੱਲਬਾਤ ਕਰਦੇ ਆ ਕਿ ਆਖਿਰਕਾਰ ਕੀ ਕਰਦੇ ਸੀ ਤੇ ਕੁਲਚੇ ਛੋਲੇ ਵੇਚਣ ਦਾ ਮਨ ਕਿਵੇਂ ਬਣਦਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਡੀ ਟੀਮ ਦੇ ਸਾਰੇ ਨੂੰ।
ਤੇ ਵੀਰੇ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਚਾਹਾਂਗੀ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਪਹਿਲੇ ਕੀ ਕਰਦੇ ਸੀ?
ਮੈਂ Ludhiana ਸ਼ਹਿਰ ਤੋਂ ਹੀ ਹਾਂ ਜੀ।
ਜੀ।
ਤੇ ਮੈਂ ਬਚਪਨ ਤੋਂ ਸਿੰਗਿੰਗ ਕਰਦਾ ਸੀ ਮੈਂ ਤੇ ਉਹ ਤੋਂ ਬਾਅਦ ਇਹ ਬਸ ਕਹਿੰਦਾ ਸਟਾਰਟਿੰਗ ਤੋਂ ਮੈਂ ਸਿੰਗਿੰਗ ਕਰਦਾ ਕਰਦਾ ਉਹ ਤੋਂ ਫਿਰ ਮੈਂ ਸੋਚਿਆ ਕਿ ਚਲੋ ਕੀ ਕਹਿੰਦਾ ਕਿ ਕੁਛ ਆਪਣਾ ਕੀਤਾ ਜਾਵੇ, ਹੈ ਨਾ, ਕਿਉਂਕਿ ਜੋ ਪ੍ਰੋਗਰਾਮ ਹੁੰਦੇ ਸੀ ਜ਼ਿਆਦਾਤਰ ਸੈਟਰਡੇ ਵਗੈਰਾ ਨਹੀਂ ਹੁੰਦੇ ਸੀ, ਬਾਕੀ ਦਿਨ ਮਤਲਬ ਮੌਸਮ ਘਰ ਹੀ ਹੁੰਦੇ ਸੀ।
ਜੀ।
ਤੇ
ਅੱਜ ਕੱਲ੍ਹ ਤਾਂ ਸਿੰਗਿੰਗ ਦੇ ਵਿੱਚ ਕਹਿੰਦੇ ਸਕੋਪ ਹੀ ਬੜਾ ਹੈ।
ਨਹੀਂ, ਸਕੋਪ ਤਾਂ ਮੈਡਮ ਹੈਗਾ ਵਾ, ਅੱਛਾ ਵਾ, ਠੀਕ ਹੈ ਉਹਦੇ ਵਿੱਚ। ਚਲੋ ਐਲਬਮ ਵੀ ਮੈਂ ਕੀਤੀਆਂ ਨੇ, ਹੈ ਨਾ, ਤੇ ਪਰ ਕੀ ਇੱਦਾਂ ਚਲੋ ਮੈਂ ਸੋਚਿਆ ਸੀ ਕਿ ਚਲੋ ਕੁਛ ਨਾ ਕੁਛ ਆਪਣਾ ਵੀ ਕੀਤਾ ਜਾਵੇ, ਹੈ ਨਾ, ਨਾਲ ਦੀ ਨਾਲ ਪ੍ਰੋਗਰਾਮ ਤੇ ਚਲੋ ਚੱਲ ਰਹੇ ਨੇ, ਨਾਲ ਦੀ ਨਾਲ ਕੁਛ ਆਪਣਾ ਕੀਤਾ ਜਾਵੇ, ਹੈ ਨਾ। ਤਾਂ ਕਰਕੇ ਫਿਰ ਮੈਂ ਆਪਣਾ ਫਿਰ ਛੇ ਮਹੀਨੇ ਮੈਂ ਸਟੱਡੀ ਕੀਤੀ। ਛੇ ਮਹੀਨੇ ਸਟੱਡੀ ਕਰਨ ਤੋਂ ਬਾਅਦ ਫਿਰ ਮੈਂ ਇਹਦੇ
ਕੁਲਚੇ ਛੋਲਿਆਂ ਦੀ ਵੀ ਸਟੱਡੀ ਕੀਤੀ ਕਿ ਆਖਿਰਕਾਰ ਬਣਾਉਣੇ ਕਿੱਦਾਂ?
ਹਾਂਜੀ ਹਾਂਜੀ ਮੈਡਮ, ਇਹਦੇ ਵੀ ਮੈਂ ਐਮ ਡੀ ਮੋਲ ਦੇ ਵਿੱਚ ਕੀਤਾ ਜੀ ਮੈਂ।
ਕਿਸੇ ਦੇ ਨਾਲ ਕੰਮ ਕੀਤਾ ਸੀ?
ਹਾਂਜੀ ਹਾਂਜੀ, ਤੇ ਉੱਥੇ ਫਿਰ ਮੈਂ ਸਟੱਡੀ ਕਰਕੇ ਜੀ ਉਹ ਤੋਂ ਬਾਅਦ ਫਿਰ ਆਪਣਾ ਕੀਤਾ ਵਾ ਕੰਮ।
ਮੈਂ ਤੁਹਾਡੀ ਵਾਈਫ ਨਾਲ ਗੱਲ ਕਰਨਾ ਚਾਹਾਂਗੀ। ਮੈਂ ਇਹ ਪੁੱਛਣਾ ਚਾਹੁੰਦੀ ਹਾਂ ਸਿਸਟਰ, ਜਦੋਂ ਨਾ ਅ, ਘਰ ਦੇ ਵਿਆਹੁੰਦੇ ਨੇ ਕੁੜੀ ਨੂੰ, ਬੜੇ ਸੁਪਨੇ ਦੇਖਦੇ ਨੇ ਕਿ ਮੇਰੀ ਕੁੜੀ ਤਾਂ ਰਾਜ ਕਰੇਗੀ। ਕਿ ਮਤਲਬ ਘਰ ਦੇ ਨਹੀਂ ਕਹਿੰਦੇ ਤੈਨੂੰ ਤਾਂ ਅਸੀਂ ਭੇਜਿਆ ਸੀ ਕਿ ਤੂੰ ਕੁਲਚੇ ਛੋਲੇ ਵੇਚ ਰਹੀ ਹੈ?
ਨਹੀਂ ਨਹੀਂ, ਉਹ ਇਸ ਤਰ੍ਹਾਂ ਦਾ ਕੁਛ ਨਹੀਂ, ਉਹ ਕਹਿੰਦੇ ਹਸਬੈਂਡ ਦੀ ਸਪੋਰਟ ਕਰੋ ਜਿੱਦਾਂ ਵੀ ਹੈ।
ਹਸਬੈਂਡ ਦੀ ਸਪੋਰਟ।
ਹਾਂਜੀ।
ਅੱਛਾ, ਤੇ ਅ, ਜਦੋਂ ਇਹਨਾਂ ਨੇ ਸ਼ੇਅਰ ਕੀਤਾ ਕਿ ਮੈਂ ਕੁਲਚੇ ਛੋਲੇ ਵੇਚਣੇ ਆ, ਮਤਲਬ ਤੁਹਾਡੇ ਮਨ 'ਚ ਕੀ ਆਇਆ ਸੀ ਉਦੋਂ?
ਨਹੀਂ, ਮੈਂ ਨ- ਸਹਿਮਤ ਸੀ ਇਹਨਾਂ ਨਾਲ।
ਸਹਿਮਤ ਸੀ?
ਹਾਂਜੀ।
ਕਦੇ ਮਤਲਬ ਮਨਾ ਨਹੀਂ ਕੀਤਾ?
ਨਹੀਂ ਨਹੀਂ ਨਹੀਂ।
ਤੇ ਇਨ-ਲਾਜ਼ ਵਗੈਰਾ ਨੇ ਕਦੇ?
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਬਲਕਿ ਦੋ ਬੱਚੇ ਨੇ, ਉਹ ਹੀ ਸਾਂਭਦੇ ਨੇ ਘਰੇ।
ਅੱਛਾ, ਤੇ ਫੈਮ ਅੱਛਾ, ਉਹ ਸਾਂਭਦੇ ਨੇ। ਕਿੰਨਾ ਕੁ ਵਜੇ ਸਵੇਰੇ ਉੱਠ ਜਾਂਦੇ ਹੋ ਤੇ ਕਦੋਂ ਇਹ ਸੈਟਅਪ ਰੈਡੀ ਕਰਦੇ ਹੋ?
ਅਸੀਂ ਸਵੇਰੇ ਉੱਠ ਜਾਂਦੇ ਹਾਂ, ਪੰਜ ਛੇ ਵਜੇ ਉੱਠ ਜਾਂਦੇ ਹਾਂ।
ਪੰਜ ਛੇ ਵਜੇ ਉੱਠ ਜਾਂਦੇ।
ਹਾਂਜੀ।
ਤੇ ਇਹ ਕਿਸ ਤਰ੍ਹਾਂ ਦਾ ਬੈਨੀਫਿਟ ਮਿਲ ਰਿਹਾ, ਯਾਨੀ ਕਿ ਅਪ- ਹੁਣ ਤੁਸੀਂ ਆਪਣਾ ਕੰਮ ਹੀ ਖੋਲ ਰਹੇ ਵੀਰੇ, ਕਿੱਦਾਂ ਦਾ ਬੈਨੀਫਿਟ ਮਿਲ ਰਿਹਾ?
ਸਾਡਾ ਰਿਸਪੌਂਸ ਬੜਾ ਅੱਛਾ ਆ ਰਿਹਾ ਜੀ ਸਾਨੂੰ, ਔਰ ਕਸਟਮਰ ਕਹਿੰਦੇ ਆ ਕਿ ਚਲੋ ਸਾਰੇ ਅੱਛੇ ਨੇ, ਵਧੀਆ ਆ ਰਹੇ ਨੇ ਕਸਟਮਰ। ਉਹ ਕੱਲ੍ਹ ਦੇ ਮਤਲਬ ਕਹਿੰਦੇ ਆ ਕਿ ਅੱਛਾ ਵਾ, ਠੀਕ ਹੈ ਕੰਮ ਅੱਛਾ ਜੀ।
ਤੇ
ਪਰਸੋਂ ਤੋਂ ਹੀ ਸ਼ੁਰੂ ਕੀਤਾ ਵਾ ਆਪਣਾ ਅਤੇ ਅੱਛਾ ਬਾਈ, ਅੱਜ ਤੀਸਰਾ ਦਿਨ ਹੈ ਸਾਡਾ ਅਤੇ ਬਹੁਤ ਅੱਛਾ ਚੱਲ ਰਿਹਾ ਵਾ।
ਫਿਰ ਬਹੁਤ ਜਗ੍ਹਾ ਇਦਾਂ ਦਾ ਦੇਖਿਆ ਗਿਆ, ਸੁਣਿਆ ਗਿਆ ਨਾ, ਲੋਕ ਆਪਣੀ ਮਿਸਿਸ ਨੂੰ ਹੈ ਜਿਹੜੇ ਕਿ ਕੰਮ ਤੇ ਨਹੀਂ ਲੈ ਕੇ ਆਉਂਦੇ, ਜਾਂ ਬੰਦਾ ਕਹਿੰਦਾ ਕਿ ਜਨਾਨੀ ਘਰ ਸੰਭਾਲਣ ਲਈ ਬੈਠੀ ਹੈ, ਘਰੇ ਬੈਠੇ, ਬਟ ਇੱਥੇ ਦੇਖਿਆ ਕਿ ਮੋਢੇ ਨਾਲ ਮੋਢਾ ਜੋੜ ਕੇ ਇੱਕ ਕਹਿ ਸਕਦੇ ਹੋ ਕਿ ਇੱਕ ਚੰਗੇ ਹਮਸਫਰ ਵਾਂਗੂ, ਸਾਥੀ ਵਾਂਗੂ ਤੁਹਾਡੇ ਨਾਲ ਤੁਹਾਡੀ ਵਾਈਫ ਜਿਹੜੀ ਕਿ ਖੜੀ ਹੋਈ ਹੈ।
ਐਕਚੁਅਲੀ ਕੀ ਕਹਿੰਦਾ ਕਿ ਮੇਰੇ ਮੰਮਾ ਨੇ ਜਿਹੜੇ, ਅਤੇ ਮੇਰੇ ਮੰਮਾ ਦੋਨੇ ਬੱਚਿਆਂ ਨੂੰ ਸੰਭਾਲਦੇ ਨੇ। ਮੇਰੀਆਂ ਦੋ ਬੇਟੀਆਂ ਨੇ, ਮੇਰੀ ਇੱਕ ਟੂ ਮੰਥ ਦੀ ਬੇਟੀ ਹੈ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਮੇਰੇ ਇਹ ਅੱਠ ਅੱਠ ਸਾਲ ਹੋ ਗਏ ਮੇਰੇ ਜੀ।
ਅੱਠ ਸਾਲ ਹੋ ਗਏ। ਤੇ ਪਹਿਲੇ ਵੀ ਇਹੀ ਕੁਝ ਕਰਦੇ ਸੀ ਜਾਂ ਪਹਿਲੇ ਕੀ?
ਨਹੀਂ, ਮੈਂ ਸਟਾਰਟਿੰਗ ਤੋਂ ਸਿੰਗਿੰਗ ਕਰਦਾ ਸੀ, ਮੈਂ ਕਦੇ ਕੁਛ ਨਹੀਂ ਕੀਤਾ, ਆਪਣਾ ਸਿੰਗਿੰਗ ਕੀਤੀ ਹੈ।
ਸਟਾਰਟਿੰਗ ਤੋਂ ਸਿੰਗਰ। ਤੇ ਘਰ ਦਾ ਖਰਚਾ ਚੱਲ ਜਾਂਦਾ ਸੀ ਸਿੰਗਿੰਗ ਨਾਲ ਪ੍ਰੋਪਰ ਵਧੀਆ?
ਹਾਂਜੀ, ਸਿੰਗਿੰਗ ਨਾਲ ਅੱਛਾ ਚੱਲਦਾ ਸੀ ਮੇਰਾ, ਅਤੇ ਹੁਣ ਵੀ ਮੈਂ ਲਗਾ ਰਿਹਾ ਪ੍ਰੋਗਰਾਮ। ਮੈਂ ਮਤਲਬ ਜਿੱਦਾਂ ਸੈਟਰਡੇ ਆ ਗਿਆ, ਕਦੇ ਪ੍ਰੋਗਰਾਮ ਆ ਗਿਆ, ਪ੍ਰੋਗਰਾਮ ਲਗਾ ਰਿਹਾ ਹਜੇ ਵੀ। ਮੇਰੀ ਟੀਮ ਹੈ ਆਪਣੀ ਪੂਰੀ। ਹਾਂਜੀ,
ਤੋ ਮਤਲਬ ਜਿਵੇਂ ਕਿ ਅਸੀਂ ਦੇਖ ਰਹੇ ਹੋ ਕਿ ਤੁਸੀਂ ਪ੍ਰੋਪਰ ਸੈਟਅਪ ਹੈ ਰੈਡੀ ਕਰਕੇ ਇੱਥੇ ਲੈ ਕੇ ਆਉਂਦੇ ਹੋ ਤੇ ਇੱਥੇ ਆ ਕੇ ਜਿਹੜਾ ਕਿ ਸੇਲ ਕਰਦੇ ਹੋ, ਲੋਕਾਂ ਵੱਲੋਂ ਚੰਗਾ ਰਿਸਪੌਂਸ ਮਿਲ ਰਿਹਾ?
ਬਹੁਤ ਅੱਛਾ ਰਿਸਪੌਂਸ ਮਿਲਦਾ ਜੀ। ਅਸੀਂ ਸਵੇਰੇ ਮਤਲਬ ਛੇ ਵਜੇ, ਪੰਜ ਵਜੇ ਉੱਠ ਜਾਈਦਾ ਵਾ, ਸਾਰਾ ਮ ਸਮਾਨ ਤਿਆਰ ਕਰਕੇ ਅਸੀਂ ਇੱਥੇ ਗਿਆਰਾਂ ਵਜੇ ਤੱਕ ਆ ਜਾਈਦਾ ਵਾ, ਅੱਠ।
ਅੱਛਾ, ਜਿਵੇਂ ਕਿ ਬੜੇ ਤੁਸੀਂ ਕਹਿੰਦੇ ਹੋ ਮੈਂ ਜਾਗਰਣ ਵਗੈਰਾ ਲਗਾਇਆ, ਬੜੀਆਂ ਠੇਪਾਂ ਕੱਢੀਆਂ ਨੇ ਹਨਾ, ਤੇ ਅੱਜ ਮੈਂ ਕੁਲਚੇ ਛੋਲੇ ਵੇਚ ਰਿਹਾ ਵਾਂ, ਪਰ ਜਾਗਰਣ ਵੀ ਨਾਲ ਦੀ ਨਾਲ ਕੰਟੀਨਿਊ ਕਰ ਰਿਹਾ, ਸਿੰਗਿੰਗ ਵੀ ਗਾ ਰਿਹਾ, ਕੁਝ ਗਾ ਕੇ ਤਾਂ ਜ਼ਰੂਰ ਸੁਣਾਓ ਸਾਡੇ ਦਰਸ਼ਕਾਂ ਨੂੰ।
ਜ਼ਰੂਰ ਜੀ, ਜ਼ਰੂਰ। ਹੋ ਡਮ ਡਮ ਡਮਰੂ ਵੱਜਦਾ ਹੋ ਭੋਲੇ ਸ਼ੰਕਰ ਦਾ, ਹੋ ਡਮ ਡਮ ਡਮਰੂ ਵੱਜਦਾ ਹੋ ਭੋਲੇ ਸ਼ੰਕਰ ਦਾ, ਹੋ ਤੀਨ ਲੋਕ ਦੇ ਵਿੱਚ ਵੱਜਦਾ, ਤੀਨ ਲੋਕ ਦੇ ਵਿੱਚ ਵੱਜਦਾ ਹੋ ਡਮਰੂ ਸ਼ੰਕਰ ਦਾ। ਹੋ ਡਮ ਡਮ ਡਮਰੂ, ਹੋ ਡਮ ਡਮ ਡਮਰੂ, ਹੋ ਡਮ ਡਮ ਡਮਰੂ ਵੱਜਦਾ ਹੋ ਭੋਲੇ ਸ਼ੰਕਰ ਦਾ, ਹੋਏ ਡਮ ਡਮ ਡਮਰੂ ਵੱਜਦਾ ਹੋ ਮੇਰੇ ਸ਼ੰਕਰ ਦਾ।
ਨਹੀਂ, ਇੰਨੀ ਸੋਹਣੀ ਆਵਾਜ਼ ਹੈ ਤੁਹਾਡੀ ਹੈ ਨਾ, ਅ, ਤੇ ਕਿਸੇ ਕਲਾਕਾਰ ਨੇ ਤੁਹਾਡੇ ਕੋਲ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ, ਕਿਸੇ ਕੰਪਨੀ ਤੁਹਾਡੇ ਕੋਲ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਮੈਡਮ, ਐਕਚੁਅਲੀ ਮਤਲਬ ਫਾਈਨ ਟਰੈਕ ਕੰਪਨੀ ਆ ਰੋਪੜ ਤੋਂ, ਮਿੰਟੂ ਬਰਾਏ ਜੀ ਦੀ, ਤੇ ਤੇ ਬਿੱਲਾ ਭਾਜੀ ਨੇ ਜਲੰਧਰ ਤੋਂ, ਤੇ ਉਹਨਾਂ ਨੇ ਮੈਨੂੰ ਬੜਾ ਪਿਆਰ ਦਿੱਤਾ। ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਸਾਡੇ ਨਾਲ ਚਲੋ ਬੌਂਡ ਹੋ ਜਾ। ਮੈਂ ਪਰ ਬੌਂਡ ਨਹੀਂ ਹੋਇਆ, ਮੈਂ ਮੈਂ ਖੁਦ ਆਪਣੇ ਬਿਜ਼ਨਸ ਆਪਣਾ ਕੰਮ ਕਰਦਾ ਰਿਹਾ ਮੈਂ।
ਦੂਸਰੇ ਗਾਣੇ ਗਾਣ ਦੀ ਸੋਚੀ ਜਾਂ ਜਾਗਰਣ ਕਰਨ ਤੱਕ ਦੀ ਹੀ ਸੋਚੀ ਹੈ?
ਨਹੀਂ ਮੈਡਮ, ਮੈਂ ਧਾਰਮਿਕ, ਮੇਰੀ ਧਾਰਮਿਕ ਲਾਈਨ ਸੀ, ਮੈਂ ਧਾਰਮਿਕ ਹੀ ਕਰਦਾ ਸੀ।
ਅੱਗੇ ਵੀ ਧਾਰਮਿਕ ਹੀ ਕਰੋਗੇ ਜੀ?
ਹਾਂਜੀ, ਬਾਕੀ ਮੈਂ ਕਹਿੰਦੇ ਸ਼ੋਅ ਲਾਏ ਨੇ, ਮੈਰਿਜ ਪ੍ਰੋਗਰਾਮ ਲਾਏ ਨੇ, ਮੈਂ ਜਿੱਦਾਂ ਬੈਂਡ ਗਰੁੱਪ ਦੇ ਹੀ ਪ੍ਰੋਗਰਾਮ ਲਗਾਏ ਨੇ, ਤੇ ਮਤਲਬ ਜ਼ਿਆਦਾਤਰ ਮੇਰਾ ਪ੍ਰੋਫੈਸ਼ਨਲ ਸੀ ਜਿਹੜਾ ਮੇਰਾ, ਉਹ ਧਾਰਮਿਕ ਦਾ ਹੀ ਸੀ।
ਸੋ ਮੈਮ, ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਬਹੁਤ ਸਾਰੇ ਇਦਾਂ ਦੇ ਲੇਡੀਜ਼ ਹੁੰਦੀਆਂ ਨੇ ਜਿਹੜੀਆਂ ਕਿ ਇਦਾਂ ਕੰਮ ਕਰਦੀਆਂ ਨੇ ਤੇ ਬਹੁਤ ਤਾਨੇ ਮਿਹਣੇ ਸੁਣਨੇ ਪੈਂਦੇ ਆ ਨਾ, ਕਿ ਇਦਾਂ ਦੇ ਕਈ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਨਹੀਂ, ਪਰ ਮੈਨੂੰ ਇੱਦਾਂ ਕਿੱਦਾਂ ਸਾਹਮਣੇ, ਮੇਰੇ ਪੇਕੇ ਵੀ ਵਧੀਆ, ਮੇਰੇ ਸਹੁਰੇ ਵੀ ਬਹੁਤ ਵਧੀਆ ਨੇ, ਹਰ ਇੱਕ ਗੱਲ 'ਚ ਸਪੋਰਟ ਨੇ, ਸਾਡੇ ਨਾਲ ਨੇ। ਹਾਂਜੀ।
ਤੇ ਰਿਸ਼ਤੇਦਾਰਾਂ ਵੱਲੋਂ ਜਾਂ ਕੁਝ?
ਨਹੀਂ ਨਹੀਂ, ਕੋਈ ਕੁਛ ਨਹੀਂ। ਨਹੀਂ ਨਹੀਂ, ਸਭ ਨਾਲ।
ਮਤਲਬ ਠੀਕ ਲੱਗਦਾ, ਕਿੱਦਾਂ ਦਾ ਲੱਗਦਾ ਕਿ ਇੱਥੇ?
ਵਧੀਆ, ਆਪਦਾ ਕੰਮ ਹੈ, ਵਧੀਆ ਵਾ।
ਸਾਡੀ ਪੂਰੀ ਫੈਮਿਲੀ ਨੇ ਸਾਨੂੰ ਬੜੀ ਸਪੋਰਟ ਕੀਤੀ ਜੀ। ਹਾਂਜੀ, ਇਹ ਇਹਨਾਂ ਦੇ ਵੱਲੋਂ, ਇਹਨਾਂ ਦੀ ਫੈਮਿਲੀ ਵੱਲੋਂ ਜਾਂ ਮੇਰੀ ਫੈਮਿਲੀ ਵੱਲੋਂ, ਸਾਰਿਆਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ।
ਸੋ ਬੇਸਿਕਲੀ ਹੁੰਦਾ ਨਾ ਕਿ ਜੇਕਰ ਹਸਬੰਡ ਇਦਾਂ ਦਾ ਕੰਮ ਕਰਦਾ ਹੈ ਤਾਂ ਕਈ ਵਾਰੀ ਕੁੜੀ ਦੇ ਪੇਕੇ ਹੀ ਕਹਿ ਦਿੰਦੇ ਆ, ਅਸੀਂ ਤਾਂ ਇਦਾਂ ਸੋਚਿਆ ਹੀ ਨਹੀਂ ਸੀ ਤੂੰ ਕੁਲਚੇ ਛੋਲੇ ਵੇਚੇਂਗੀ, ਇਦਾਂ ਕੁਝ ਕਰੇਂਗੀ, ਬਟ ਅੱਜ ਦੀ ਡੇਟ ਦੇ ਵਿੱਚ ਜਿਹੜਾ ਕਿ ਤੁਹਾਡੀ ਵਾਈਫ ਵੀ ਤੁਹਾਡੀ ਪੂਰੀ ਸਪੋਰਟ ਕਰ ਰਹੀ ਹੈ।
ਹਾਂਜੀ ਹਾਂਜੀ, ਉਹਨਾਂ ਨੇ ਮਤਲਬ ਕਹਿੰਦੇ ਆ ਕਿ ਮੈਨੂੰ ਹਮੇਸ਼ਾ ਸਪੋਰਟ ਕੀਤੀ ਹੈ। ਮੇਰੇ ਸਹੁਰੇ ਪਰਿਵਾਰ ਨੇ ਹਮੇਸ਼ਾ, ਉਹਦੇ ਪਰਿਵਾਰ, ਉਹਨਾਂ ਦੇ ਪਰਿਵਾਰ ਨੇ, ਸਾਰਿਆਂ ਨੇ ਮੈਨੂੰ ਸਪੋਰਟ ਕੀਤੀ ਹੈ ਪੂਰੀ, ਤੇ ਔਰ ਮੇਰੇ ਪਰਿਵਾਰ ਨੇ ਵੀ ਮੈਨੂੰ ਸਪੋਰਟ ਪੂਰੀ ਕੀਤੀ ਹੈ, ਚਾਹੇ ਕਿਸੇ ਵੱਲੋਂ ਵੀ ਲਾ ਲਓ ਤੁਸੀਂ, ਮੈਨੂੰ ਹਰ ਵੱਲੋਂ ਸਪੋਰਟ ਕੀਤੀ।
ਕਹਿੰਦੇ ਨੇ ਕਿ ਅ, ਆਪਣੇ ਬਲਬੂਤੇ ਤੇ ਕੁਝ ਬਣਨਾ ਮੁਮਕਿਨ ਤਾਂ ਹੈ, ਪਰ ਉੱਥੇ ਤੁਹਾਨੂੰ ਪਰਿਵਾਰ ਵਾਲਿਆਂ ਦੀ ਵੀ ਬੇਹੱਦ ਸਪੋਰਟ ਚਾਹੀਦੀ ਹੁੰਦੀ ਹੈ। ਸੋ ਇਹ ਭੈਣ ਦੇ ਪਰਿਵਾਰਕ ਵਾਲਿਆਂ ਵੱਲੋਂ ਵੀ ਬਹੁਤ ਸਪੋਰਟ ਕੀਤੀ ਗਈ ਹੈ, ਸੋ ਵੀਰ ਦੇ ਪਰਿਵਾਰ ਵਾਲਿਆਂ ਵੱਲੋਂ ਬਹੁਤ ਸਪੋਰਟ ਕੀਤੀ ਗਈ ਹੈ। ਔਰ ਦੱਸ ਦਈਏ ਕਿ ਅ, ਜਾਗਰਣ ਨਾ ਜਿਹੜਾ ਕਿ ਵੀਰ ਲਗਾਉਂਦੇ ਸੀ ਤੇ ਕਹਿੰਦੇ ਕਿ ਅੱਜ ਵੀ ਜਾਗਰਣ ਕੰਟੀਨਿਊ ਰੱਖਾਂਗਾ, ਪਰ ਆਪਣਾ ਕੰਮ ਆਪਣਾ ਹੀ ਹੁੰਦਾ ਹੈ, ਜੋ ਸੋਚ ਕੇ ਇਹਨਾਂ ਨੇ ਆਪਣਾ ਜਿਹੜਾ ਕਿ ਕੁਲਚੇ ਚਨਿਆਂ ਦਾ ਕੰਮ ਸਟਾਰਟ ਕੀਤਾ ਹੈ ਔਰ ਉਹਨਾਂ ਦੀ ਵਾਈਫ ਵੱਲੋਂ ਪੂਰਾ ਸਹਿਯੋਗ ਹੈ ਜਿਹੜਾ ਕਿ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ। ਸੋ ਇਸ ਸਟੋਰੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। Thank you.